ਅੱਜ ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਅਭਿਸ਼ੇਕ ਦੇ ਬਾਰੇ ਵਿੱਚ ਸਿੱਖਾਂਗੇ, ਮਸਹ ਦੇ ਬਾਰੇ ਚ ਸਿੱਖਾਂਗੇ, ਅਨੋਇੰਟਿੰਗ ਦੇ ਬਾਰੇ ਦੇ ਵਿੱਚ ਸਿੱਖਾਂਗੇ। ਦੇਖਾਂਗੇ ਕਿ ਪਰਮੇਸ਼ਵਰ ਦਾ ਅਭਿਸ਼ੇਕ ਜਿਹੜਾ ਆ ਉਹ ਕੀ ਅਹਿਮੀਅਤ ਰੱਖਦਾ ਆ ਸਾਡੇ ਜੀਵਨ ਦੇ ਵਿੱਚ, ਕਿੰਨਾ ਕੁ ਜ਼ਰੂਰੀ ਆ ਪਰਮੇਸ਼ਵਰ ਦੇ ਅਭਿਸ਼ੇਕ ਦਾ ਹੋਣਾ ਸਾਡੇ ਜੀਵਨ ਦੇ ਵਿੱਚ। ਔਰ ਅਭਿਸ਼ੇਕ ਜੇ ਸਾਡੇ ਜੀਵਨ ਦੇ ਵਿੱਚ ਹੋਵੇ ਤਾਂ ਫਿਰ ਕੀ ਕੀ ਹੋ ਸਕਦਾ ਹੈ। ਅੱਜ ਮਨੁੱਖ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹਨਾਂ ਦੇ ਪਿੱਛੇ ਪਿਆ ਆ ਕਿ ਮੈਨੂੰ ਆਹ ਮਿਲ ਜੇ, ਮੈਨੂੰ ਉਹ ਮਿਲ ਜੇ, ਬਸ ਜੋ ਮਿਲ ਜੇ ਮੈਨੂੰ ਮਿਲ ਜੇ। ਪਰ ਜੋ ਚੀਜ਼ ਅਸਲ ਵਿੱਚ ਚਾਹੀਦੀ ਆ ਉਹਨੂੰ ਉਹਨੇ ਵਿਸਾਰਿਆ ਹੋਇਆ ਹੈ, ਉਹਦੇ ਬਾਰੇ ਵੱਲ ਉਹ ਕਦੀ ਖਿਆਲ ਨਹੀਂ ਕਰਦਾ, ਉਹਦੇ ਬਾਰੇ ਚੋਂ ਕਦੀ ਨਹੀਂ ਸੋਚਦਾ। ਤੁਸੀਂ ਪੈਸਾ ਮੰਗ ਸਕਦੇ ਆ, ਪੈਸਾ ਤੁਹਾਡੇ ਕੋਲ ਹੋ ਸਕਦਾ ਆ, ਪਰ ਪੈਸਾ ਤੁਹਾਡੀਆਂ ਮੁਸ਼ਕਿਲਾਂ ਦਾ ਹੱਲ ਨਹੀਂ ਬਣ ਸਕਦਾ। ਪੈਸੇ ਦੇ ਨਾਲ ਤੁਸੀਂ ਕੋਈ ਕਮੇਡੀ ਸ਼ੋਅ ਦੇਖ ਸਕਦੇ ਆ, ਕੋਈ ਸਰਕਸ ਦੇਖ ਸਕਦੇ ਆ, ਤੁਸੀਂ ਸਿਨੇਮੇ ਨੂੰ ਜਾ ਸਕਦੇ ਆ, ਪਰ ਖੁਸ਼ੀ ਮਨ ਨੂੰ ਮਿਲ ਜੇ ਇਹ ਇਸ ਚੀਜ਼ ਦਾ ਹੱਲ ਪੈਸਾ ਨਹੀਂ ਆ। ਪੈਸੇ ਨਾਲ ਤੁਸੀਂ ਦਵਾਈ ਲੈ ਸਕਦੇ ਆ, ਪੈਸੇ ਨਾਲ ਤੁਸੀਂ ਡਾਕਟਰ ਨੂੰ ਵਿਜ਼ਿਟ ਕਰ ਸਕਦੇ ਆ, ਪੈਸੇ ਦੇ ਨਾਲ ਤੁਸੀਂ ਚੰਗਾ ਭੋਜਨ ਖਰੀਦ ਸਕਦੇ ਆ, ਪਰ ਤੰਦਰੁਸਤੀ ਪੈਸੇ ਨਾਲ ਮਿਲ ਜੇ ਇਦਾਂ ਹੋ ਨਹੀਂ ਸਕਦਾ। ਪੈਸੇ ਦੇ ਨਾਲ ਤੁਸੀਂ ਔਲਾਦ ਨਹੀਂ ਖਰੀਦ ਸਕਦੇ, ਘਰ ਬਣਾ ਸਕਦੇ ਆ, ਇਮਾਰਤ ਖੜੀ ਕਰ ਸਕਦੇ ਆ, ਪਰ ਉਸ ਘਰ ਦੇ ਵਿੱਚ ਸ਼ਾਂਤੀ ਬਣੀ ਰਹੇ, ਪੈਸਾ ਇਹ ਕੰਮ ਨਹੀਂ ਕਰ ਸਕਦਾ। ਪਰ ਅੱਜ ਸਾਡੀ ਸਾਰਿਆਂ ਦੀ ਦੌੜ ਪੈਸੇ ਦੇ ਪਿੱਛੇ ਆ। ਪੈਸਾ ਜ਼ਰੂਰੀ ਆ, ਪਰ ਅਸੀਂ ਪੈਸੇ ਦੇ ਗੁਲਾਮ ਨਹੀਂ ਬਣਨਾ। ਪੈਸੇ ਨਾਲੋਂ ਵੀ ਬਹੁਤ ਚੀਜ਼ਾਂ ਆ ਜਿਹੜੀਆਂ ਸਾਡੇ ਜੀਵਨ ਦੇ ਵਿੱਚ ਵੱਧ ਅਹਿਮੀਅਤ ਰੱਖਦੀਆਂ ਆ।
ਤੁਸੀਂ ਫਰਜ਼ ਰੱਖ ਲਓ ਤੁਹਾਡੀ ਜੇਬ ਦੇ ਵਿੱਚ ਲੱਖਾਂ ਰੁਪਏ ਆ, ਪਰ ਤੁਹਾਡੇ ਨਿਆਣੇ ਅਣਆਗਿਆਕਾਰੀ ਦੇ ਵਿੱਚ ਆ, ਕੀ ਤੁਸੀਂ ਖੁਸ਼ ਰਹੋਗੇ? ਪੈਸੇ ਨਾਲ ਬੱਚੇ ਆਗਿਆਕਾਰੀ 'ਚ ਨਹੀਂ ਆ ਸਕਦੇ, ਪੈਸੇ ਨਾਲ ਪਤੀ ਪਤਨੀ ਦਾ ਰਿਸ਼ਤਾ ਨਹੀਂ ਸੁਧਰਦਾ, ਪੈਸੇ ਨਾਲ ਘਰ 'ਚ ਸ਼ਾਂਤੀ ਨਹੀਂ ਆਉਂਦੀ, ਪੈਸੇ ਨਾਲ ਸਾਡੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਆ ਜਿਸਮਾਨੀ, ਸਿਰਫ ਜਿਸਮਾਨੀ। ਪਰ ਜਿਸਮ ਜਿਹੜਾ ਆ, ਇਹਨੂੰ ਖੁਸ਼ਹਾਲ ਰੱਖਣ ਦੇ ਲਈ ਇਹਦੇ ਅੰਦਰ ਪਰਮੇਸ਼ਵਰ ਨੇ ਇੱਕ ਆਤਮਾ ਪਾਇਆ ਆ। ਔਰ ਜੇ ਉਹ ਆਤਮਾ ਸੰਤੁਸ਼ਟ ਨਹੀਂ ਆ, ਜੇ ਉਹ ਆਤਮਾ ਖੁਸ਼ ਨਹੀਂ ਆ, ਫਿਰ ਚਾਹੇ ਜਿਸਮ ਦੇ ਲਈ ਜਿੰਨੇ ਮਰਜ਼ੀ ਸੁੱਖ ਹੋਣ, ਉਹ ਸਾਰੇ ਬੇਫਾਇਦਾ ਆ। ਪਰ ਜੇ ਅਸੀਂ ਹਕੀਕਤ ਦੇ ਵਿੱਚ ਖੁਸ਼ ਹੋਣਾ ਆ, ਫਿਰ ਸਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦਾ ਹੋਣਾ ਬਹੁਤ ਜ਼ਰੂਰੀ ਹੈ। ਫਿਰ ਸਾਡੇ ਜੀਵਨ ਦੇ ਵਿੱਚ ਅਭਿਸ਼ੇਕ ਦਾ ਹੋਣਾ ਬਹੁਤ ਜ਼ਰੂਰੀ ਹੈ। ਫਿਰ ਸਾਡੇ ਜੀਵਨ ਦੇ ਵਿੱਚ ਪਾਕ ਰੂਹ ਦਾ ਹੋਣਾ ਬਹੁਤ ਜ਼ਰੂਰੀ ਹੈ। ਫਿਰ ਸਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦੇ ਵਚਨ ਦਾ ਹੋਣਾ ਬਹੁਤ ਜ਼ਰੂਰੀ ਹੈ। ਤੇ ਤੁਹਾਨੂੰ ਪਤਾ, ਜੇ ਸਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਆ, ਇਹਦਾ ਮਤਲਬ ਸਾਡੇ ਜੀਵਨ ਦੇ ਵਿੱਚ ਅਭਿਸ਼ੇਕ ਆ। ਜੇ ਸਾਡੇ ਜੀਵਨ ਦੇ ਵਿੱਚ ਪਾਕ ਰੂਹ ਆ, ਇਹਦਾ ਮਤਲਬ ਸਾਡੇ ਜੀਵਨ ਦੇ ਵਿੱਚ ਅਭਿਸ਼ੇਕ ਆ। ਜੇ ਸਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦਾ ਵਚਨ ਆ, ਤੇ ਇਹਦਾ ਮਤਲਬ ਸਾਡੇ ਜੀਵਨ ਦੇ ਵਿੱਚ ਅਭਿਸ਼ੇਕ ਆ। ਤੇ ਜੇ ਸਾਡੇ ਜੀਵਨ ਦੇ ਵਿੱਚ ਅਭਿਸ਼ੇਕ ਆ, ਇਹਦਾ ਮਤਲਬ ਬਾਪ, ਬੇਟਾ, ਪਾਕ ਰੂਹ ਤੇ ਵਚਨ ਸਾਡੇ ਜੀਵਨ ਦੇ ਵਿੱਚ ਆ, ਤਾਂ ਸਾਡੇ ਜੀਵਨ ਦੇ ਵਿੱਚ ਅਭਿਸ਼ੇਕ ਆ। ਹਾਲੇਲੂਇਆ। ਇਸ ਲਈ ਸਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦਾ ਅਭਿਸ਼ੇਕ ਆਏ, ਇਹ ਬਹੁਤ ਜ਼ਰੂਰੀ ਆ। ਅੱਜ ਤੋਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਦੇ ਕੋਲੋਂ ਅਭਿਸ਼ੇਕ ਮੰਗਣਾ ਸ਼ੁਰੂ ਕਰੋ, ਮਸਹ ਮੰਗਣਾ ਸ਼ੁਰੂ ਕਰੋ, ਅਨੋਇੰਟਿੰਗ ਮੰਗਣੀ ਸ਼ੁਰੂ ਕਰੋ। ਵਚਨ 'ਚ ਲਿਖਿਆ, ਮੰਗੋ ਤੇ ਤੁਹਾਨੂੰ ਦਿੱਤਾ ਜਾਊਗਾ। ਅੱਜ ਅਸੀਂ ਬਹੁਤ ਚੀਜ਼ਾਂ ਮੰਗਦੇ ਹਾਂ, ਬਹੁਤ ਸੋਚ ਕੇ ਮੰਗਦੇ ਹਾਂ, ਬਹੁਤ ਚੰਗੀਆਂ ਮੰਗਦੇ, ਸਮਝਦਾਰੀ ਦੇ ਨਾਲ ਮੰਗਦੇ, ਪਰ ਬਹੁਤ ਘੱਟ ਲੋਕ ਆ ਜਿਹੜੇ ਪਰਮੇਸ਼ਵਰ ਦੇ ਕੋਲੋਂ ਆਤਮਿਕ ਦਾਤਾਂ ਮੰਗਦੇ ਆ। ਬਹੁਤ ਘੱਟ ਲੋਕ ਆ ਜਿਹੜੇ ਪਰਮੇਸ਼ਵਰ ਦੇ ਕੋਲੋਂ ਅਭਿਸ਼ੇਕ ਮੰਗਦੇ ਆ। ਪਰ ਤੁਹਾਨੂੰ ਪਤਾ, ਜਦੋਂ ਆਪਾਂ ਪਰਮੇਸ਼ਵਰ ਜੀ ਦੇ ਅੱਗੇ ਪ੍ਰਾਰਥਨਾ ਕਰਦੇ ਆ, ਬੇਨਤੀਆਂ ਕਰਦੇ ਆ, ਜਿਨ੍ਹਾਂ ਲੋਕਾਂ ਦਾ ਜ਼ਿਕਰ ਕਰਦੇ ਆ ਆਪਾਂ ਪ੍ਰਾਰਥਨਾ ਦੇ ਵਿੱਚ, ਪ੍ਰਭੂ ਜਿੱਦਾਂ ਤੁਸੀਂ ਦਾਊਦ ਦੇ ਉੱਤੇ ਮਿਹਰਬਾਨ ਸੀ, ਪ੍ਰਭੂ ਜਿੱਦਾਂ ਤੁਸੀਂ ਸੁਲੇਮਾਨ ਦੇ ਨਾਲ ਸੀਗੇ, ਪ੍ਰਭੂ ਜਿੱਦਾਂ ਮੂਸਾ ਦੇ ਨਾਲ ਸੀ, ਜਿੱਦਾਂ ਅਬਰਾਹਮ ਦੇ ਨਾਲ ਸੀਗੇ, ਜਿੱਦਾਂ ਦਾਨੀਅਲ ਦੇ ਨਾਲ ਸੀ, ਜਿੱਦਾਂ ਪੌਲੁਸ ਦੇ ਨਾਲ ਸੀ, ਜਿੱਦਾਂ ਪਤਰਸ ਦੇ ਨਾਲ ਸੀ, ਜਿੱਦਾਂ ਸੰਤ ਯੋਹੰਨਾ ਦੇ ਨਾਲ ਸੀ, ਲੂਕਾ ਦੇ ਨਾਲ ਸੀਗੇ, ਸਾਡੇ ਜੀਵਨ 'ਚ ਵੀ ਉਦਾਂ ਕੰਮ ਹੋਵੇ। ਆਪਾਂ ਰੈਫਰੈਂਸ ਦਿੰਦੇ ਆ ਨਾ, ਹਵਾਲੇ ਦਿੰਦੇ ਆ।
ਜਿਨ੍ਹਾਂ ਦੇ ਹਵਾਲੇ ਦਿੰਨੇ ਆ, ਉਹਨਾਂ ਦੇ ਜੀਵਨ ਦੇ ਵਿੱਚ ਪਰਮੇਸ਼ਵਰ ਦਾ ਅਭਿਸ਼ੇਕ ਸੀ। ਅਗਰ ਉਹ ਉਸ ਲੈਵਲ ਤੱਕ ਪਹੁੰਚੇ ਜਿੱਥੇ ਜਾ ਕੇ ਉਹਨਾਂ ਦੇ ਜੀਵਨ ਸਾਨੂੰ ਇੰਪ੍ਰੈਸ ਕਰਦੇ ਆ, ਜਿੱਥੇ ਜਾ ਕੇ ਉਹਨਾਂ ਦੇ ਜੀਵਨ ਸਾਡੇ ਉੱਤੇ ਪ੍ਰਭਾਵ ਪਾਉਂਦੇ ਆ, ਉਹਨਾਂ ਦੇ ਜੀਵਨ ਦੀ ਉਹ ਖਾਸੀਅਤ ਸੀ, ਉਹਨਾਂ ਦੇ ਉੱਤੇ ਜਿਹੜਾ ਅਭਿਸ਼ੇਕ ਸੀਗਾ ਪਰਮੇਸ਼ਵਰ ਦਾ। ਜਦੋਂ ਪਰਮੇਸ਼ਵਰ ਦਾ ਅਭਿਸ਼ੇਕ ਸਾਡੇ ਜੀਵਨ ਦੇ ਵਿੱਚ ਹੋਊਗਾ, ਫਿਰ ਸਾਨੂੰ ਛੋਟੀਆਂ-ਛੋਟੀਆਂ ਚੀਜ਼ਾਂ ਦੀ ਡਿਮਾਂਡ ਕਰਨ ਦੀ ਜ਼ਰੂਰਤ ਨਹੀਂ ਪੈਣੀ, ਛੋਟੀਆਂ-ਛੋਟੀਆਂ ਚੀਜ਼ਾਂ ਮੰਗਣ ਦੀ ਜ਼ਰੂਰਤ ਨਹੀਂ ਪੈਣੀ। ਅਭਿਸ਼ੇਕ ਉਹ ਚੁੰਬਕ ਆ ਜਿਹੜਾ ਹਰ ਚੰਗੀ ਚੀਜ਼ ਨੂੰ ਆਪਣੇ ਵੱਲ ਨੂੰ ਖਿੱਚ ਲੈਂਦਾ ਹੈ। ਹਰ ਉੱਤਮ ਚੀਜ਼ ਅਭਿਸ਼ੇਕ ਵੱਲ ਨੂੰ ਆਪ ਆਉਂਦੀ ਆ। ਜਿੱਦਾਂ ਪਰਮੇਸ਼ਵਰ ਦੇ ਜਨ ਏਲੀਆ ਤੇ ਅਲੀਸ਼ਾ ਸੀਗੇ, ਆਪਾਂ ਕਿੰਨੀਆਂ ਥਾਵਾਂ ਤੇ ਦੇਖਦੇ ਹਾਂ ਕਿ ਲੋਕ ਉਹਨਾਂ ਦੇ ਕੋਲੇ ਚੰਗੀਆਂ ਭੇਟਾਂ ਲੈ ਕੇ ਜਾਂਦੇ ਸੀ। ਉਹ ਪਹਾੜੀਆਂ 'ਚ ਵੱਸਦੇ ਸੀ, ਇਕਾਂਤ ਥਾਂ ਤੇ ਵੱਸਦੇ ਸੀ, ਜਿੱਥੇ ਕੋਈ ਡਿਸਟਰਬੈਂਸ ਨਾ ਹੋਏ, ਡਿਸਟਰੈਕਸ਼ਨ ਨਾ ਹੋਏ, ਜਿੱਥੇ ਕੋਈ ਉਹਨਾਂ ਨੂੰ ਵਿਘਨ ਪਾਉਣ ਵਾਲਾ ਨਾ ਹੋਏ, ਉਹਨਾਂ ਦਾ ਧਿਆਨ ਇੱਧਰ ਉੱਧਰ ਨਾ ਭਟਕੇ, ਉੱਥੇ ਜਾ ਕੇ ਉਹ ਰਹਿੰਦੇ ਸੀ। ਪਰ ਉੱਤਮ ਵਸਤਾਂ ਉਹਨਾਂ ਦੇ ਪਿੱਛੇ ਆਉਂਦੀਆਂ ਸੀ। ਰਾਜੇ ਉਹਨਾਂ ਤੱਕ ਆਪ ਪਹੁੰਚਦੇ ਸੀ। ਰਾਜੇ ਆਪਣੇ ਵਜ਼ੀਰਾਂ ਨੂੰ, ਆਪਣੇ ਰਾਜਦੂਤਾਂ ਨੂੰ ਉਹਨਾਂ ਤੱਕ ਭੇਜਦੇ ਸੀ ਚੰਗੀਆਂ ਚੀਜ਼ਾਂ ਦੇ ਕੇ। ਉਹ ਪਰਮੇਸ਼ਵਰ ਦੇ ਨਬੀ ਉਹਨਾਂ ਚੀਜ਼ਾਂ ਦੇ ਲਈ ਮਿਹਨਤ ਨਹੀਂ ਕਰਦੇ ਸੀਗੇ ਕਿ ਸਾਨੂੰ ਸੋਨਾ ਮਿਲੇ, ਸਾਨੂੰ ਚਾਂਦੀ ਮਿਲੇ, ਸਾਨੂੰ ਉੱਤਮ ਭੋਜਨ ਮਿਲੇ, ਕੋਈ ਸਾਡੇ ਲਈ ਸਵਾਦ ਨੇ ਭੋਜਨ ਤਿਆਰ ਕਰੇ। ਉਹ ਉਹ ਕੀ ਕੰਮ ਕਰਦੇ ਸੀ? ਜਿਹੜਾ ਪਰਮੇਸ਼ਵਰ ਦਾ ਅਭਿਸ਼ੇਕ ਆ, ਉਹ ਉਹਨਾਂ ਉੱਤੇ ਵੱਧਦਾ ਜਾਵੇ ਔਰ ਉਹ ਉਸ ਅਭਿਸ਼ੇਕ ਨੂੰ ਸੰਭਾਲ ਕੇ ਰੱਖਣ ਦੀ ਹਰ ਮੁਮਕਿਨ ਕੋਸ਼ਿਸ਼ ਕਰਦੇ ਸੀ। ਔਰ ਜਿਨ੍ਹਾਂ ਦੇ ਉੱਤੇ ਪਰਮੇਸ਼ਵਰ ਦਾ ਅਭਿਸ਼ੇਕ ਆ ਜਾਂਦਾ ਆ, ਫਿਰ ਉਹਨਾਂ ਦੇ ਜੀਵਨ ਦੇ ਵਿੱਚ ਚੰਗੀਆਂ ਚੀਜ਼ਾਂ ਉਸ ਅਭਿਸ਼ੇਕ ਦੇ ਪਿੱਛੇ ਆਪਣੇ ਆਪ ਆਉਂਦੀਆਂ ਆ। ਅੱਜ ਅਸੀਂ ਚੰਗੀਆਂ ਚੀਜ਼ਾਂ ਦੇ ਪਿੱਛੇ ਦੌੜਦੇ ਆ। ਚੰਗੀਆਂ ਚੀਜ਼ਾਂ ਦੇ ਪਿੱਛੇ ਦੌੜ ਕੇ ਅਭਿਸ਼ੇਕ ਨੇ ਸਾਡੇ ਪਿੱਛੇ ਨਹੀਂ ਆਉਣਾ। ਪਰ ਜਦੋਂ ਅਸੀਂ ਅਭਿਸ਼ੇਕ ਦੇ ਪਿੱਛੇ ਦੌੜ ਕੇ ਅਭਿਸ਼ੇਕ ਨੂੰ ਪ੍ਰਾਪਤ ਕਰ ਲਵਾਂਗੇ, ਚੰਗੀਆਂ ਚੀਜ਼ਾਂ ਨੇ ਸਾਡੇ ਪਿੱਛੇ ਆ ਜਾਣਾ ਆ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਚਾਹੀਦੀਆਂ ਆ। ਵਚਨ ਦੇ ਵਿੱਚ ਲਿਖਿਆ, ਆਪਣੇ ਰਾਹ ਯਹੋਵਾ ਦੇ ਗੋਚਰੇ ਕਰ ਤੇ ਉਹ ਤੇਰੇ ਮਨੋਰਥਾਂ ਨੂੰ ਪੂਰਿਆਂ ਕਰੇਗਾ।
ਕਹਿੰਦਾ ਤੂੰ ਆਪਣੇ ਜਿਹੜੇ ਰਾਹ ਆ ਉਹ ਪਰਮੇਸ਼ਵਰ ਦੇ ਗੋਚਰੇ ਕਰ ਦੇ, ਪਰਮੇਸ਼ਵਰ ਦੇ ਹੱਥਾਂ ਵਿੱਚ ਸੌਂਪ ਦੇ, ਪਰਮੇਸ਼ਵਰ ਦੀ ਅਗਵਾਈ ਮੰਗ ਉਹਨਾਂ ਕੰਮਾਂ ਦੇ ਲਈ ਜਿਹੜੇ ਤੂੰ ਕਰਨਾ ਚਾਹੁੰਦਾ, ਉਹਨਾਂ ਰਾਹਾਂ ਦੇ ਲਈ ਜਿਨ੍ਹਾਂ ਤੇ ਤੂੰ ਚੱਲਣਾ ਚਾਹੁੰਦਾ, ਜੋ ਤੂੰ ਆਪਣੇ ਜੀਵਨ 'ਚ ਪਾਉਣਾ ਚਾਹੁੰਦਾ, ਉਹ ਸਾਰੀਆਂ ਚੀਜ਼ਾਂ ਪਰਮੇਸ਼ਵਰ ਦੇ ਅੱਗੇ ਰੱਖ ਦੇ। ਪ੍ਰਭੂ ਆਹ ਮੇਰੀਆਂ ਚੀਜ਼ਾਂ ਆ, ਮੇਰੀ ਅਗਵਾਈ ਕਰੋ, ਪਾਕ ਰੂਹ ਦੇ ਵਸੀਲੇ ਮੇਰੀ ਅਗਵਾਈ ਕਰੋ, ਆਪਣੇ ਵਚਨ ਦੇ ਰਾਹੀਂ ਮੇਰੀ ਅਗਵਾਈ ਕਰੋ, ਆਪਣੇ ਦਾਸਾਂ ਦੇ ਰਾਹੀਂ ਮੇਰੀ ਅਗਵਾਈ ਕਰੋ, ਕਿਸੇ ਵੀ ਵਿਧ ਪ੍ਰਭੂ ਜੀ ਮੇਰੀ ਅਗਵਾਈ ਕਰੋ। ਮੈਂ ਇਹ ਹੁਣ ਤੁਹਾਡੇ ਹੱਥਾਂ ਵਿੱਚ ਸੌਂਪ ਦਿੱਤਾ ਆ। ਫਰਜ਼ ਰੱਖ ਲਓ ਕੋਈ ਜਣਾ ਕੈਨੇਡਾ ਨੂੰ ਜਾਣਾ ਚਾਹੁੰਦਾ, ਕੋਈ ਜਣਾ ਕਿਸੇ ਹੋਰ ਮੁਲਕ ਨੂੰ ਜਾਣਾ ਚਾਹੁੰਦਾ ਆ। ਕਈ ਵਾਰੀ ਕੀ ਹੁੰਦਾ, ਆਪਾਂ ਪਹਿਲਾਂ ਆਪ ਕੋਸ਼ਿਸ਼ਾਂ ਕਰਦੇ ਆ, ਜਦੋਂ ਉਹਨਾਂ 'ਚ ਨਾਕਾਮਯਾਬ ਹੋ ਜੰਨੇ ਆ ਫਿਰ ਅਸੀਂ ਉਹਨਾਂ ਨੂੰ ਪਰਮੇਸ਼ਵਰ ਦੇ ਅੱਗੇ ਰੱਖ ਦਿੰਨੇ ਆ ਕਿ ਪ੍ਰਭੂ ਜੀ ਹੁਣ ਗੱਲ ਨਹੀਂ ਬਣੀ, ਹੁਣ ਤੁਸੀਂ ਮਾਰੋ ਤਾਂ ਟਰਾਈ, ਭਲਾ ਸ਼ਾਇਦ ਤੁਹਾਡੇ ਕੋਲੋਂ ਬਣ ਜਾਵੇ। ਜਦੋਂ ਅਸੀਂ ਇਦਾਂ ਕਰਦੇ, ਇੱਕ ਤਰੀਕੇ ਨਾਲ ਅਸੀਂ ਅੰਨੀ ਕਾਣੀ ਭੇਂਟ ਚੜਾਉਂਦੇ ਆ, ਪਰ ਪਰਮੇਸ਼ਵਰ ਨੂੰ ਉੱਤਮ ਭੇਟਾ ਪਸੰਦ ਆ। ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਵਰ ਨੂੰ ਅੰਨੀ ਕਾਣੀ ਭੇਟਾ ਨਹੀਂ ਪਸੰਦ, ਉਹਨੂੰ ਉੱਤਮ ਚਾਹੀਦਾ ਹੈ, ਜੋ ਚਾਹੀਦਾ ਉਹਨੂੰ ਉੱਤਮ ਚਾਹੀਦਾ ਹੈ। ਔਰ ਉੱਤਮ ਭੇਟਾ ਦੇ ਵਿੱਚ ਸਿਰਫ ਦਾਲਾਂ, ਆਟਾ, ਮਸਾਲੇ ਤੇ ਧਨ ਦੌਲਤ ਨਹੀਂ ਆ, ਸਾਡੇ ਮੂੰਹ ਚੋਂ ਨਿਕਲਣ ਵਾਲੇ ਨਜ਼ਰਾਨੇ। ਨਜ਼ਰਾਨੇ ਦਾ ਮਤਲਬ ਕੀ ਹੁੰਦਾ? ਉਹ ਵੀ ਤਾਂ ਭੇਟਾ ਹੀ ਆ। ਸ਼ੁਕਰਾਨਾ ਕਰਨਾ ਉਹ ਵੀ ਤਾਂ ਇੱਕ ਭੇਟਾ ਆ। ਅਰਦਾਸ ਬੇਨਤੀ ਪਰਮੇਸ਼ਵਰ ਦੇ ਅੱਗੇ ਕਰਨੀ ਉਹ ਵੀ ਇੱਕ ਭੇਟਾ ਆ। ਤੇ ਜਦੋਂ ਅਸੀਂ ਧੱਕੇ ਖਾ ਕੇ ਪਤਾ ਹੋਣ ਦੇ ਬਾਵਜੂਦ ਕਿ ਸਭ ਮੁਸ਼ਕਿਲਾਂ ਦਾ ਹੱਲ ਪਰਮੇਸ਼ਵਰ ਦੇ ਕੋਲ ਆ, ਫੇਰ ਵੀ ਆਪਣੀ ਵਾਹ ਪਹਿਲਾਂ ਲਾ ਕੇ ਨਾ ਕਾਮਯਾਬ ਹੋ ਕੇ ਫੇਰ ਉਹ ਟੁੱਟੀ ਭੱਜੀ ਪ੍ਰਾਰਥਨਾ ਪਰਮੇਸ਼ਵਰ ਦੇ ਅੱਗੇ ਰੱਖਦੇ ਆ, ਉਹ ਇੱਕ ਤਰ੍ਹਾਂ ਨਾਲ ਅੰਨੀ ਕਾਣੀ ਭੇਟਾ ਆ, ਫਿਰ ਉਹ ਸਵੀਕਾਰ ਨਹੀਂ ਹੁੰਦੀ। ਪਰ ਜੇ ਤੁਸੀਂ ਸ਼ੁਰੂਆਤ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਕਰੋ, ਅਸੀਂ ਪਰਮੇਸ਼ਵਰ ਦੇ ਉੱਤੇ ਨਿਹਾਲ ਰਹਿਣਾ ਆ, ਅਸੀਂ ਆਪਣੇ ਰਾਹ ਯਹੋਵਾ ਦੇ ਗੋਚਰੇ ਕਰਨੇ। ਪ੍ਰਭੂ ਜੀ ਮੈਂ ਇਦਾਂ ਚਾਹੁੰਦਾ ਆ, ਪਰ ਮੈਂ ਇਹ ਨਹੀਂ ਜਾਣਦਾ ਤੁਹਾਡੀ ਯੋਜਨਾ ਮੇਰੇ ਜੀਵਨ ਦੇ ਵਿੱਚ ਕੀ ਆ। ਪਰ ਯਰਮੀਯਾਹ ਦੀ ਕਿਤਾਬ ਦੇ ਵਿੱਚ ਲਿਖਿਆ ਆ ਕਿ ਯਹੋਵਾ ਪਰਮੇਸ਼ਵਰ ਕਹਿੰਦੇ ਆ, ਮੇਰੇ ਕੋਲੇ ਤੁਹਾਡੇ ਲਈ ਚੰਗੀਆਂ ਯੋਜਨਾਵਾਂ ਆ, ਜਿਹੜੀਆਂ ਲਾਭ ਦੀਆਂ ਆ, ਹਾਨੀ ਦੀਆਂ ਨਹੀਂ। ਪ੍ਰਭੂ ਜੀ ਇਹ ਤਾਂ ਮੇਰੀ ਯੋਜਨਾ ਆ ਵੀ ਮੈਂ ਵਲਾਇਤ ਨੂੰ ਜਾਵਾਂ, ਮੈਂ ਕੈਨੇਡਾ ਨੂੰ ਜਾਵਾਂ, ਮੈਂ ਕੋਲਿਆਂ ਦੀ ਫੈਕਟਰੀ ਖੋਲਾਂ ਜਾਂ ਮੈਂ ਬਲਬਾਂ ਦੀ ਫੈਕਟਰੀ ਖੋਲਾਂ, ਜੋ ਵੀ, ਵਟਐਵਰ ਜੋ ਤੁਸੀਂ ਕਰਨਾ ਚਾਹੁੰਦੇ ਆ, ਪ੍ਰਭੂ ਇਹ ਮੇਰੀ ਯੋਜਨਾ ਆ ਤੇ ਮੈਂ ਤੁਹਾਡੇ ਅੱਗੇ ਰੱਖਦਾ ਆ, ਪਰ ਪ੍ਰਭੂ ਮੈਂ ਇਹ ਨਹੀਂ ਜਾਣ ਸਕਿਆ ਅਜੇ ਤੱਕ ਕਿ ਤੁਹਾਡੀ ਯੋਜਨਾ ਮੇਰੇ ਜੀਵਨ 'ਚ ਕੀ ਆ, ਪਰ ਮੈਂ ਅੱਜ ਪ੍ਰਾਰਥਨਾ ਕਰਦਾ ਆ ਪ੍ਰਭੂ ਜੀ, ਜੇ ਤਾਂ ਇਹ ਜਿਹੜਾ ਜਿਹੜਾ ਵਿਸ਼ਾ ਮੈਂ ਤੁਹਾਡੇ ਅੱਗੇ ਰੱਖਿਆ ਤੁਹਾਡੀ ਯੋਜਨਾ ਦੇ ਵਿੱਚੋਂ ਆ, ਤਾਂ ਪੂਰਾ ਹੋਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਨਹੀਂ ਤਾਂ ਪ੍ਰਭੂ ਆਪਣੀ ਯੋਜਨਾ ਮੇਰੇ ਜੀਵਨ 'ਚ ਪੂਰੀ ਕਰੋ। ਉਹਨੂੰ ਪਰਮੇਸ਼ਵਰ ਦੇ ਅੱਗੇ ਸਬਮਿਟ ਕਰਨਾ। ਬਹੁਤ ਸਾਰਿਆਂ ਨੂੰ ਨੀਂਦ ਆ ਰਹੀ, ਜਾਓ ਭਾਜੋ, ਮੂੰਹ ਧੋ ਆਓ, ਪਰ ਪਰਮੇਸ਼ਵਰ ਦਾ ਵਚਨ ਧਿਆਨ ਨਾਲ ਸੁਣੋ, ਅੱਖਾਂ ਖੋਲ ਕੇ। ਅਦਰਵਾਈਜ਼ ਮੈਂ ਵਲੰਟੀਅਰਸ ਨੂੰ ਕਹਿੰਨੀ ਸਾਰੇ ਫੈਨ ਆਫ ਕਰ ਦਿਓ, ਕਿਉਂਕਿ ਪੱਖੇ ਹੇਠਾਂ ਨੀਂਦ ਆ ਜਾਂਦੀ ਗਰਮੀਆਂ ਦੇ ਵਿੱਚ। ਮੈਂ ਕੁਝ ਚਰਚਿਸ ਜਾਣਦੀ ਆ, ਤੁਹਾਨੂੰ ਪਤਾ, ਜਿਨ੍ਹਾਂ ਦੇ ਵਿੱਚ ਪੱਖੇ ਨਹੀਂ ਚਲਾਏ ਜਾਂਦੇ, ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਆ ਉਹ, ਇਸੇ ਲਈ ਕਿ ਗਰਮੀ ਗਰਮੀ ਲੱਗੇ ਤੇ ਇਹ ਜਾਗਣ ਤੇ ਵਚਨ ਸੁਣਨ। ਜਿਹੜੀਆਂ ਇਹ ਚੀਜ਼ਾਂ ਆ ਨਾ, ਸਾਡੇ ਸੁੱਖ ਦੇ ਲਈ ਆ, ਪਰ ਇਹਨਾਂ ਦੇ ਵਿੱਚ ਇੰਨਾ ਨਾ ਖੁੱਭੋ, ਇਹਨਾਂ ਦਾ ਆਨੰਦ ਇੰਨਾ ਨਾ ਲਵੋ ਕਿ ਪਰਮੇਸ਼ਵਰ ਦੇ ਵਚਨ ਦੇ ਵਿੱਚ ਇਹ ਵਿਘਨ ਬਣ ਜਾਣ। ਨੀਂਦ ਆਉਣਾ ਸੁਭਾਵਿਕ ਗੱਲ ਆ, ਇਹ ਕੋਈ ਸ਼ਰਮਿੰਦਗੀ ਵਾਲੀ ਗੱਲ ਨਹੀਂ ਆ, ਪਰ ਬੇਸਮੇਂ ਕੁਟੈਮ ਜਦੋਂ ਨਹੀਂ ਸਮਾਂ ਉਦੋਂ ਸੌਣਾ ਸ਼ਰਮਨਾਕ ਆ। ਇਸ ਲਈ ਸਮੇਂ ਨੂੰ ਵਿਅਰਥ ਨਾ ਕਰੋ। ਵਚਨ ਦੇ ਵਿੱਚ ਲਿਖਿਆ, ਸਮੇਂ ਨੂੰ ਆਪਣੇ ਲਈ ਲਾਭਦਾਇਕ ਬਣਾਓ, ਲਾਭਕਾਰੀ ਬਣਾਓ। ਆਪਾਂ ਅਭਿਸ਼ੇਕ ਦੇ ਬਾਰੇ ਚ ਸਿੱਖ ਰਹੇ, ਵੈਰੀ ਨੇ ਤੁਹਾਡੇ ਉੱਤੇ ਨੀਂਦ ਭੇਜਣੀ ਵੀ ਇਹਨਾਂ ਨੂੰ ਫਾਰਮੂਲਾ ਪਤਾ ਨਾ ਲੱਗ ਜੇ, ਨਹੀਂ ਤੇ ਇਹਨਾਂ ਨੇ ਜਿੱਤ ਪਾ ਲੈਣੀ ਆ। ਪਰ ਅੱਜ ਤੁਸੀਂ ਜਿੱਤਣਾ ਤੇ ਵੈਰੀ ਨੂੰ ਹਰਾਉਣਾ ਹੈ। ਹਾਲੇਲੂਇਆ। ਅਸੀਂ ਆਪਣੇ ਰਾਹਾਂ ਨੂੰ ਪਰਮੇਸ਼ਵਰ ਦੇ ਅੱਗੇ ਰੱਖਣਾ ਆ ਔਰ ਪਰਮੇਸ਼ਵਰ ਦੀਆਂ ਯੋਜਨਾਵਾਂ ਨੂੰ ਮੰਗਣਾ ਤਾਂ ਜੋ ਸਾਡੇ ਮਨੋਰਥ ਪੂਰੇ ਹੋਣ। ਹਾਲੇਲੂਇਆ। ਪਰਮੇਸ਼ਵਰ ਦਾ ਅਭਿਸ਼ੇਕ ਮੰਗਣਾ। ਅਯੂਬ ਦੀ ਕਿਤਾਬ ਉਹਦਾ ਸਤਾਰਾਂ ਨੰਬਰ ਅਧਿਆਇ ਤੇ ਉਹਦੀ ਨੌਂ ਨੰਬਰ ਪੰਕਤੀ ਚ ਇਦਾਂ ਲਿਖਿਆ, ਪਰ ਧਰਮੀ ਆਪਣੇ ਰਾਹੇ ਲੱਗਾ ਰਹੇਗਾ ਅਤੇ ਸਾਫ਼ ਹੱਥ ਵਾਲਾ ਹੋਰ ਵੀ ਤਕੜਾ ਹੁੰਦਾ ਜਾਵੇਗਾ। ਜਿਹੜਾ ਧਰਮੀ ਬੰਦਾ ਆ ਉਹ ਸਹੀ ਰਾਹ ਉੱਤੇ ਤੁਰਦਾ ਜਾਊਗਾ। ਜਿਹੜਾ ਰਾਹ ਉਹਨੂੰ ਪਰਮੇਸ਼ਵਰ ਨੇ ਦਿੱਤਾ ਆ, ਉਹਨੇ ਕਿਹਾ ਆਪਣੇ ਰਾਹੇ ਲੱਗਾ ਰਹੇਗਾ। ਆਪਣਾ ਰਾਹ ਉਹਦਾ ਕਿਹੜਾ ਆ? ਇਹਦਾ ਪਹਿਲਾ ਹੀ ਅੱਖਰ ਡਿਕਲੇਅਰ ਕਰ ਦਿੰਦਾ, ਕਹਿੰਦਾ ਧਰਮੀ ਆਪਣੇ ਰਾਹੇ ਲੱਗਾ ਰਹੇਗਾ। ਇਹਦਾ ਮਤਲਬ ਇਹ ਜਿਹੜਾ ਇਨਸਾਨ ਆ ਜਿਹਨੂੰ ਧਰਮੀ ਲਿਖਿਆ ਗਿਆ ਆ, ਇਹਦਾ ਰਾਹ ਸਹੀ ਆ।
ਇਹਦੇ ਕੰਮ ਚੰਗੇ ਆ, ਇਹਦਾ ਰਾਹ ਉਹ ਆ ਜਿਹਦੇ ਬਾਰੇ ਚ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਰਾਹ, ਸਚਾਈ ਤੇ ਜੀਵਨ ਮੈਂ ਆ। ਤੇ ਕਹਿੰਦਾ ਧਰਮੀ ਆਪਣੇ ਰਾਹੇ ਲੱਗਾ ਰਹੇਗਾ। ਭਾਵ ਇੱਕ ਧਰਮੀ ਬੰਦਾ ਪਰਮੇਸ਼ਵਰ ਦੇ ਪਿੱਛੇ ਚੱਲਦਾ ਰਹੇਗਾ ਨਿਰੰਤਰ, ਅਤੇ ਸਾਫ਼ ਹੱਥ ਵਾਲਾ ਹੋਰ ਵੀ ਤਕੜਾ ਹੁੰਦਾ ਜਾਵੇਗਾ। ਜੇ ਤੁਸੀਂ ਇਹਨੂੰ ਹਿੰਦੀ ਦੇ ਵਿੱਚ ਪੜ੍ਹੋਗੇ, ਉੱਥੇ ਲਿਖਿਆ ਆ ਕਿ ਉਹ ਔਰ ਵੀ ਸਾਮਰਥ ਸੇ ਭਰਤਾ ਜਾਏਗਾ, ਹੋਰ ਵੀ ਉਹਦੇ ਅੰਦਰ ਸਾਮਰਥ ਆਉਂਦਾ ਜਾਊਗਾ। ਕਿਹਦੇ ਅੰਦਰ? ਜਿਹਦੇ ਹੱਥ ਸਾਫ਼ ਆ। ਆਪਣੇ ਕਿਤੇ ਹੱਥ ਗੰਦੇ, ਆਪਣੇ ਵੀ ਤਾਂ ਹੱਥ ਸਾਫ਼ ਆ। ਪਰ ਕਈਆਂ ਥਾਵਾਂ ਤੇ ਬਚਨ ਚ ਲਿਖਿਆ, ਕਹਿੰਦਾ ਤੁਸੀਂ ਹੱਥ ਚੱਕਦੇ ਆ ਪਰ ਮੈਂ ਤੁਹਾਡੀ ਸੁਣਦਾ ਨਹੀਂ, ਕਰਕੇ ਤੁਹਾਡੇ ਹੱਥ ਲਹੂ ਨਾਲ ਲਿਬੜੇ ਆ। ਫੇਰ ਬੰਦੇ ਦੇਖਦੇ, ਕਹਿੰਦੇ ਸਾਡੇ ਹੱਥ ਤਾਂ ਲਹੂ ਨਾਲ ਨਹੀਂ ਲਿਬੜੇ। ਜਦੋਂ ਅਸੀਂ ਵਚਨ ਦੀ ਅਣਆਗਿਆਕਾਰੀ ਕਰਦੇ ਆ, ਸਮਝ ਲਓ ਸਾਡੇ ਹੱਥ ਲਹੂ ਦੇ ਨਾਲ ਲਿਬੜੇ ਹੋਏ ਆ। ਉਹ ਲਹੂ ਜਿਹੜਾ ਸਾਡੀ ਖਾਤਰ ਵਹਾਇਆ ਗਿਆ, ਫਿਰ ਅਸੀਂ ਉਸ ਲਹੂ ਦੇ ਦੋਸ਼ੀ ਬਣ ਜਾਂਦੇ ਆ। ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਦੋਸ਼ੀ ਬਣ ਜਾਂਦੇ ਆ। ਇਸ ਲਈ ਉਹ ਕਹਿੰਦਾ ਸਾਫ਼ ਹੱਥ ਵਾਲਾ, ਭਾਵ ਜਿਹਦੇ ਹੱਥ ਲਹੂ ਦੇ ਨਾਲ ਨਹੀਂ ਲਿਬੜੇ, ਜਿਹੜਾ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਦਾ ਆ, ਚੰਗੇ ਤਰੀਕੇ ਨਾਲ ਚੱਲਦਾ, ਉਹ ਹੋਰ ਵੀ ਤਕੜਾ ਹੁੰਦਾ ਜਾਊਗਾ, ਉਹ ਹੋਰ ਸਾਮਰਥ ਨਾਲ ਭਰਦਾ ਜਾਊਗਾ, ਉਹ ਹੋਰ ਵੀ ਅਭਿਸ਼ੇਕ ਨੂੰ ਆਪਣੇ ਅੰਦਰ ਗ੍ਰਹਿਣ ਕਰੀ ਜਾਊਗਾ। ਜੇ ਤੁਸੀਂ ਅਭਿਸ਼ੇਕ, ਕਿੰਨੇ ਜਾਣੇ ਤੁਹਾਡੇ ਵਿੱਚੋਂ ਅਭਿਸ਼ੇਕ ਪ੍ਰਾਪਤ ਕਰਨਾ ਚਾਹੁੰਦੇ ਆ? ਆਲਮੋਸਟ ਸਾਰੇ ਜਾਣੇ। ਪ੍ਰਭੂ ਦੀ ਵਡਿਆਈ ਹੋਵੇ। ਔਰ ਮੈਂ ਪ੍ਰਾਰਥਨਾ ਕਰਦੀ ਅੱਜ ਪਰਮੇਸ਼ਵਰ ਦਾ ਅਭਿਸ਼ੇਕ ਤੁਹਾਡੇ ਉੱਤੇ, ਸਭਨਾਂ ਉੱਤੇ ਠਹਿਰ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਆਮੀਨ। ਪਰਮੇਸ਼ਵਰ ਜੀ ਦਾ ਅਭਿਸ਼ੇਕ ਪ੍ਰਾਪਤ ਕਰਨ ਦੇ ਲਈ ਪਹਿਲਾ ਕੰਮ ਜਿਹੜਾ ਸਾਨੂੰ ਕਰਨ ਦੀ ਜ਼ਰੂਰਤ ਆ, ਉਹ ਆ ਪਰਮੇਸ਼ਵਰ ਦੇ ਵਿੱਚ ਬਣੇ ਰਹਿਣਾ। ਜੇ ਤੁਸੀਂ ਅਭਿਸ਼ੇਕ ਪ੍ਰਾਪਤ ਕਰਨਾ ਆ, ਫਿਰ ਤੁਹਾਨੂੰ ਪਰਮੇਸ਼ਵਰ ਵਿੱਚ ਬਣੇ ਰਹਿਣਾ ਪੈਣਾ ਆ। ਫਿਰ ਤੁਹਾਨੂੰ ਉੱਠਦਿਆਂ ਬਹਿੰਦਿਆਂ ਚੇਤਾ ਰੱਖਣਾ ਪੈਣਾ ਪਰਮੇਸ਼ਵਰ ਦਾ ਆਪਣੇ ਮਨ ਦੇ ਵਿੱਚ। ਤੁਹਾਡੀ ਕਨੈਕਸ਼ਨ ਫਿਰ ਪਰਮੇਸ਼ਵਰ ਦੇ ਨਾਲ ਜੁੜੀ ਰਹਿਣੀ ਚਾਹੀਦੀ ਆ। ਫਿਰ ਜਦੋਂ ਤੁਸੀਂ ਕੁਝ ਬੋਲਣ ਲੱਗਦੇ ਆ, ਤੁਹਾਨੂੰ ਵਿਚਾਰਨਾ ਪੈਣਾ ਆ ਵੀ ਮੇਰਾ ਬੋਲਣਾ ਪਰਮੇਸ਼ਵਰ ਨੂੰ ਪਸੰਦ ਆਊ ਕਿ ਨਹੀਂ ਆਊਗਾ, ਕਿਉਂਕਿ ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਮਨੁੱਖ ਆਪਣੀ ਜੀਭ ਤੋਂ ਹੀ ਜੀਵਨ ਤੇ ਮੌਤ ਨੂੰ ਪ੍ਰਾਪਤ ਕਰਦਾ ਹੈ। ਕਹਿੰਦਾ ਜੀਵਨ ਤੇ ਮੌਤ ਜੀਭ ਦੇ ਵੱਸ ਵਿੱਚ ਹੈ, ਤੇ ਕਹਿੰਦਾ ਮਨੁੱਖ ਜੀਭ ਦਾ ਫਲ ਜ਼ਰੂਰ ਖਾਊਗਾ। ਜੇ ਤੁਸੀਂ ਅਭਿਸ਼ੇਕ ਪ੍ਰਾਪਤ ਕਰਨਾ ਆ, ਤੁਹਾਨੂੰ ਆਪਣੀ ਜੀਭ ਤੇ ਬਹੁਤ ਕੰਟਰੋਲ ਕਰਨਾ ਪੈਣਾ ਆ।
ਪਹਿਲੀ ਗੱਲ, ਪਰਮੇਸ਼ਵਰ ਵਿੱਚ ਬਣੇ ਰਹਿਣਾ ਪੈਣਾ, ਪਰਮੇਸ਼ਵਰ ਦੇ ਨਾਲ ਸੰਪਰਕ ਵਿੱਚ ਰਹਿਣਾ। ਪਰਮੇਸ਼ਵਰ ਦੇ ਵਿੱਚ ਬਣੇ ਰਹਿਣ ਦਾ ਮਤਲਬ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਜੀਵਨ ਜੀਣਾ, ਉਹ ਆ ਪਰਮੇਸ਼ਵਰ ਦੇ ਵਿੱਚ ਬਣੇ ਰਹਿਣਾ। ਔਰ ਪਰਮੇਸ਼ਵਰ ਦੇ ਵਿੱਚ ਬਣੇ ਰਹਿਣ ਦੇ ਲਈ ਸਾਨੂੰ ਆਪਣੀ ਜੀਭ ਤੇ ਬਹੁਤ ਜ਼ਿਆਦਾ ਕੰਟਰੋਲ ਕਰਨ ਦੀ ਜ਼ਰੂਰਤ ਹੈ, ਕਿਉਂਕਿ ਬਹੁਤ ਵਾਰੀ ਸਾਨੂੰ ਲੱਗਦਾ ਅਸੀਂ ਪਰਮੇਸ਼ਵਰ ਦੇ ਵਿੱਚ ਆ, ਪਰ ਸਾਡੇ ਮੂੰਹ ਦੇ ਸ਼ਬਦ ਜਿਹੜੇ ਆ ਉਹ ਦੱਸ ਰਹੇ ਹੁੰਦੇ ਕਿ ਅਸੀਂ ਪਰਮੇਸ਼ਵਰ ਦੇ ਵਿੱਚ ਨਹੀਂ ਆ। ਜਿੱਦਾਂ ਮਿਹਣੇ ਦੇਣ ਵਾਲੀਆਂ ਗੱਲਾਂ ਕਰਨੀਆਂ, ਇਹ ਪਰਮੇਸ਼ਵਰ ਦੇ ਸੁਭਾਅ ਦਾ ਹਿੱਸਾ ਨਹੀਂ ਆ। ਨੈਗੇਟਿਵ ਹੀ ਬੋਲੀ ਜਾਣਾ, ਆਪਣੇ ਲਈ ਵੀ ਗਲਤ ਬੋਲੀ ਜਾਣਾ, ਆਪਣੇ ਬੱਚਿਆਂ ਲਈ ਗਲਤ ਬੋਲੀ ਜਾਣਾ, ਆਪਣੇ ਮਾਲ ਧਨ ਦੇ ਲਈ ਗਲਤ ਬੋਲੀ ਜਾਣਾ, ਆਪਣੇ ਰਿਸ਼ਤੇਦਾਰਾਂ ਨੂੰ ਗਲਤ ਬੋਲੀ ਜਾਣਾ, ਇਹ ਤੁਹਾਡੇ ਅਭਿਸ਼ੇਕ ਦੇ ਵਿੱਚ ਰੁਕਾਵਟ ਆ। ਜਦੋਂ ਤੱਕ ਤੁਹਾਡੀ ਜੀਭ ਚੰਗਾ ਬੋਲਣਾ ਨਹੀਂ ਸ਼ੁਰੂ ਕਰੂਗੀ, ਪਰਮੇਸ਼ਵਰ ਦਾ ਅਭਿਸ਼ੇਕ ਤੁਹਾਡੇ ਉੱਤੇ ਕਦੀ ਵੀ ਨਹੀਂ ਆ ਸਕਦਾ। ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਤੁਸੀਂ ਗਲਤ ਬੋਲੋ ਤੇ ਪਰਮੇਸ਼ਵਰ ਦੇ ਅਭਿਸ਼ੇਕ ਨੂੰ ਪ੍ਰਾਪਤ ਕਰ ਲਓ। ਨਹੀਂ, ਸਾਨੂੰ ਸਹੀ ਬੋਲਣਾ ਪਊਗਾ, ਕਿਉਂਕਿ ਪਰਮੇਸ਼ਵਰ ਦਾ ਅਭਿਸ਼ੇਕ ਕੋਈ ਛੋਟੀ ਚੀਜ਼ ਨਹੀਂ ਆ। ਇਹ ਇੱਕ ਮਹਿੰਗੀ ਚੀਜ਼ ਆ, ਇੱਕ ਕੀਮਤੀ ਚੀਜ਼ ਆ, ਇੱਕ ਅਨਮੋਲ ਦਾਤ ਆ। ਅਗਰ ਤੁਸੀਂ ਪਰਮੇਸ਼ਵਰ ਦਾ ਅਭਿਸ਼ੇਕ ਪ੍ਰਾਪਤ ਕਰਨਾ, ਤੁਹਾਨੂੰ ਹਰ ਹਾਲਤ ਵਿੱਚ ਚੰਗੇ ਹੀ ਸ਼ਬਦ ਬੋਲਣੇ ਪੈਣਗੇ। ਕੁਝ ਲੋਕਾਂ ਨੂੰ ਆਪਣੀਆਂ ਪੁਰਾਣੀਆਂ ਗੱਲਾਂ ਬਹੁਤ ਬੋਲਣ ਦੀ ਆਦਤ ਹੁੰਦੀ ਆ। ਅਸੀਂ ਇਦਾਂ ਕਰਦੇ ਹੁੰਦੇ ਸੀ, ਅਸੀਂ ਇਦਾਂ ਕਰਦੇ ਹੁੰਦੇ ਸੀ, ਅਸੀਂ ਇਦਾਂ ਦੇ ਥਾਂ 'ਚ ਰਹਿੰਦੇ ਸੀ, ਹੁਣ ਅਸੀਂ ਇਦਾਂ ਦੇ ਥਾਂ 'ਚ ਰਹਿੰਦੇ ਆ। ਕਹਿੰਦਾ ਹਰ ਹਾਲ ਦੇ ਵਿੱਚ ਧੰਨਵਾਦ ਸਮੇਤ ਤੇਰੀਆਂ ਪ੍ਰਾਰਥਨਾਵਾਂ ਮੇਰੀ ਹਜ਼ੂਰੀ ਦੇ ਵਿੱਚ ਪਹੁੰਚਣ। ਜਿਹੜੇ ਸਾਡੇ ਮੂੰਹ ਦੇ ਸ਼ਬਦ ਆ ਨਾ, ਇੱਕ ਤਰ੍ਹਾਂ ਦੀ ਪ੍ਰਾਰਥਨਾ ਆ, ਇੱਕ ਤਰ੍ਹਾਂ ਦਾ ਇੱਕ ਬੀਜ ਆ ਜਿਹੜਾ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੀਜਦੇ ਆ, ਕਿਉਂਕਿ ਪਰਮੇਸ਼ਵਰ ਦੀ ਅੱਖ ਹਰ ਵੇਲੇ ਸਾਨੂੰ ਦੇਖ ਰਹੀ ਆ, ਪਰਮੇਸ਼ਵਰ ਦਾ ਕੰਨ ਹਰ ਵੇਲੇ ਸਾਡੇ ਅੱਖਰਾਂ ਨੂੰ ਸੁਣ ਰਿਹਾ ਆ। ਔਰ ਜਦੋਂ ਵੀ ਜੋ ਵੀ ਤੁਸੀਂ ਬੋਲ ਰਹੇ ਆ, ਉਹ ਪਰਮੇਸ਼ਵਰ ਦੇ ਅੱਗੇ ਪਹੁੰਚ ਰਿਹਾ ਆ। ਜੋ ਤੁਸੀਂ ਕਰ ਰਹੇ ਹੋ ਪਰਮੇਸ਼ਵਰ ਨੂੰ ਨਜ਼ਰ ਆ ਰਿਹਾ ਆ। ਫਰਜ਼ ਰੱਖ ਲਓ ਕਿਸੇ ਮਾਲਕ ਨੇ ਤੁਹਾਨੂੰ ਕੋਈ ਚੀਜ਼ ਲੈ ਕੇ ਦੇ ਦਿੱਤੀ, ਪਰ ਉਹ ਮਾਲਕ ਵਿਦੇਸ਼ ਨੂੰ ਚਲੇ ਗਿਆ, ਉਹ ਮਾਲਕ ਕਿਸੇ ਹੋਰ ਸ਼ਹਿਰ ਦੇ ਵਿੱਚ ਰਹਿੰਦਾ, ਹੋਰ ਪਿੰਡ 'ਚ ਰਹਿੰਦਾ, ਜਾਂ ਉਹ ਤੁਹਾਨੂੰ ਸਵੇਰੇ ਸ਼ਾਮ ਮਿਲਦਾ ਆ। ਤੁਸੀਂ ਮਾਲਕ ਦੇ ਸਾਹਮਣੇ ਤਾਂ ਉਸ ਚੀਜ਼ ਨੂੰ ਆਪਣੇ ਕੱਪੜੇ ਨਾਲ ਵੀ ਪੂੰਝਦੇ ਆ, ਆਪਣੇ ਸਾਫੇ ਨਾਲ ਵੀ ਪੂੰਝਦੇ ਆ, ਪਰ ਜਦੋਂ ਮਾਲਕ ਨਹੀਂ ਆ, ਤੁਸੀਂ ਉਸੇ ਚੀਜ਼ ਨੂੰ ਪੈਰ ਦੇ ਨਾਲ ਠੁੱਡਾ ਮਾਰਦੇ ਆ, ਉਸੇ ਹੀ ਚੀਜ਼ ਦੇ ਉੱਤੇ ਤੁਸੀਂ ਥੁੱਕ ਕੇ ਲੰਘਦੇ ਆ, ਉਸੇ ਚੀਜ਼ ਨੂੰ ਤੁਸੀਂ ਬੋਝ ਗਿਣਦੇ ਆ, ਉਸ ਚੀਜ਼ ਦੀ ਤੁਸੀਂ ਕੋਈ ਕੇਅਰ ਨਹੀਂ ਕਰਦੇ, ਉਸ ਚੀਜ਼ ਦੇ ਨਾਲ ਤੁਸੀਂ ਵਫਾਦਾਰੀ ਵਿੱਚ ਨਹੀਂ ਚੱਲਦੇ। ਔਰ ਫਿਰ ਤੁਸੀਂ ਉਸ ਚੀਜ਼ ਨੂੰ ਸੰਭਾਲਣ ਦੀ ਜਿਹੜੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਗਈ, ਤੁਸੀਂ ਮਾਲਕ ਕੋਲੋਂ ਤਨਖਾਹ ਲੈ ਲੈਂਦੇ ਆ। ਯਾਦ ਰੱਖੋ, ਉਹ ਤਨਖਾਹ ਤੁਹਾਡੇ ਕਿਸੇ ਕੰਮ ਆਉਣੀ ਨਹੀਂ, ਸਵਾਏ ਬਿਮਾਰੀਆਂ ਦੇ ਲੱਗਣ ਤੋਂ, ਸਵਾਏ ਪੈਸੇ ਦੀ ਖਰਾਬੀ ਤੋਂ। ਅੱਜ ਬਹੁਤ ਲੋਕਾਂ ਦੇ ਜੀਵਨ 'ਚ ਇਹ ਪ੍ਰੋਬਲਮ ਹੈ। ਉਹ ਕਹਿੰਦੇ ਅਸੀਂ ਲੱਖਾਂ ਕਮਾਉਂਦੇ ਆ, ਪਰ ਸਾਡੇ ਜੀਵਨ 'ਚ ਬਰਕਤ ਹੈ ਨਹੀਂ। ਜਿੱਥੋਂ ਤੁਹਾਨੂੰ ਰੁਪਈਆ ਵੀ ਮਿਲ ਰਿਹਾ ਆ, ਲੱਖਾਂ ਤਾਂ ਗੱਲ ਬਹੁਤ ਵੱਡੀ ਆ, ਜਿੱਥੋਂ ਤੁਹਾਨੂੰ ਰੁਪਈਆ ਵੀ ਮਿਲ ਰਿਹਾ, ਅਗਰ ਤੁਸੀਂ ਉਸ ਦੇਣ ਵਾਲੇ ਦੇ ਲਈ ਵਫਾਦਾਰ ਨਹੀਂ ਆ, ਆਪਣੇ ਉਸ ਕੰਮ ਦੇ ਲਈ ਵਫਾਦਾਰ ਨਹੀਂ ਆ ਜਿਹੜੀ ਜ਼ਿੰਮੇਵਾਰੀ ਤੁਹਾਨੂੰ ਸੌਂਪੀ ਗਈ ਆ, ਅਗਰ ਤੁਸੀਂ ਉਹਦੇ ਵਿੱਚ ਕੁਤਾਹੀ ਵਰਤ ਕੇ ਉਸ ਕੰਮ ਦੇ ਪੈਸੇ ਲਓਗੇ, ਉਹ ਪੈਸਾ ਨਾ ਤੁਹਾਨੂੰ ਪਚਣਾ, ਨਾ ਤੁਹਾਡੇ ਬਾਲ ਬੱਚਿਆਂ ਨੂੰ ਪਚਣਾ, ਨਾ ਉਸ ਪੈਸੇ ਨਾਲ ਤੁਸੀਂ ਆਪਣੀ ਜ਼ਿੰਦਗੀ 'ਚ ਕਦੀ ਕਾਮਯਾਬ ਹੋ ਸਕਦੇ ਹੋ। ਪਰ ਬਹੁਤ ਲੋਕ ਆ ਜਿਹੜੇ ਮੁੱਠੀ ਕੁ ਚੀਜ਼ ਦੇ ਨਾਲ ਹੀ ਆਨੰਦ ਮਾਣੀ ਜਾਂਦੇ ਆ। ਉਹ ਕਹਿੰਦੇ ਸਾਡੀਆਂ ਤਾਂ ਚੀਜ਼ਾਂ ਮੁੱਕਦੀਆਂ ਹੀ ਨਹੀਂ, ਸਾਡੀਆਂ ਚੀਜ਼ਾਂ ਖਰਾਬ ਹੀ ਨਹੀਂ ਹੁੰਦੀਆਂ, ਅਸੀਂ ਤਾਂ ਕਿਲੋ ਦੁੱਧ ਲੈਂਦੇ ਸਾਡਾ ਉਹ ਵੀ ਬਚ ਜਾਂਦਾ ਆ, ਅਸੀਂ ਮਹੀਨੇ ਦਾ ਰਾਸ਼ਨ ਲਿਆਉਂਦੇ ਸਾਡਾ ਉਹ ਹੀ ਨਹੀਂ ਮੁੱਕਦਾ। ਉਹ ਆਪਣੇ ਆਪ 'ਚ ਹੀ ਹੈਰਾਨ ਆ। ਉਹ ਕਹਿੰਦੇ ਸਾਡੇ ਤਾਂ ਪੰਜ ਹਜ਼ਾਰ ਦੇ ਵਿੱਚ ਹੀ ਇੰਨੀ ਬਰਕਤ ਆ, ਸਾਨੂੰ ਕਦੀ ਸਿਰ ਪੀੜ ਦੀ ਗੋਲੀ ਵੀ ਨਹੀਂ ਖਾਣੀ ਪੈਂਦੀ, ਸਾਨੂੰ ਕਦੀ ਡਾਕਟਰ ਦੇ ਨਹੀਂ ਜਾਣਾ ਪੈਂਦਾ, ਸਾਡੇ ਕਦੀ ਸੱਟ ਫੇਟ ਨਹੀਂ ਲੱਗੀ, ਨਾ ਸਾਡੇ ਨਿਆਣਿਆਂ ਨੇ ਕਦੀ ਸਾਨੂੰ ਬਾਹਰੋਂ ਉਲਾਂਭਾ ਦਵਾਇਆ, ਨਾ ਸਾਡੇ ਅੱਗੇ ਬੋਲਦੇ ਆ। ਸਾਡੇ ਨਿਆਣੇ ਜਿੱਧਰ ਨੂੰ ਜਾਂਦੇ ਆ ਪਰਮੇਸ਼ਵਰ ਇਹਨਾਂ ਦੇ ਅੰਗ ਸੰਗ ਹੁੰਦਾ ਆ। ਕਿਉਂ? ਕਿਉਂਕਿ ਉਹਨਾਂ ਦੇ ਜੀਵਨ ਦੇ ਵਿੱਚ ਵਫਾਦਾਰੀ ਹੈ, ਉਹਨਾਂ ਦੇ ਜੀਵਨ 'ਚ ਇਮਾਨਦਾਰੀ ਹੈ, ਉਹਨਾਂ ਦੇ ਜੀਵਨ 'ਚ ਪਰਮੇਸ਼ਵਰ ਦਾ ਭੈ ਆ। ਅੱਜ ਬਹੁਤ ਸਾਰੇ ਲੋਕ ਏਦਾਂ ਸੋਚਦੇ ਜਿੱਦਾਂ ਉਹ ਪਰਮੇਸ਼ਵਰ ਤੋਂ ਡਰਦੇ ਆ, ਪਰ ਅਸਲ ਵਿੱਚ ਉਹ ਡਰਦੇ ਨਹੀਂ ਆ। ਉਹਨਾਂ ਨੂੰ ਇਹ ਸ਼ੱਕ ਆ ਵੀ ਉਹ ਡਰਦੇ ਆ। ਜਿਹੜਾ ਬੰਦਾ ਪਰਮੇਸ਼ਵਰ ਤੋਂ ਡਰਦਾ ਆ, ਉਹ ਹਰ ਕਦਮ ਫੂਕ ਫੂਕ ਕੇ ਰੱਖਦਾ ਆ, ਹਰ ਗੱਲ ਸੋਚ ਸੋਚ ਕੇ ਬੋਲਦਾ ਆ, ਹਰ ਕੰਮ ਧਿਆਨ ਨਾਲ ਕਰਦਾ ਆ, ਹਰ ਵੇਲੇ ਉਹ ਏਦਾਂ ਰਹਿੰਦਾ ਕਿ ਮੇਰੇ ਉੱਤੇ ਪਰਮੇਸ਼ਵਰ ਦੀ ਅੱਖ ਲੱਗੀ, ਕਿਤੇ ਮੇਰਾ ਪਰਮੇਸ਼ਵਰ ਮੇਰੇ ਤੋਂ ਨਾਰਾਜ਼ ਨਾ ਹੋ ਜਾਏ।
ਤੇ ਜਿਹੜੇ ਬੰਦੇ ਨੂੰ ਪਰਮੇਸ਼ਵਰ ਦਾ ਭੈ ਨਹੀਂ ਆ, ਉਹਦੇ ਮੂੰਹ ਨੂੰ ਟੋਕਾ ਲੱਗਾ ਆ। ਉਹਨੇ ਅਵਾ ਤਵਾ ਬੋਲੀ ਜਾਣਾ। ਅਵਾ ਤਵਾ ਉਹ ਕਿੱਥੋਂ ਬੋਲਦਾ ਆ? ਕਰਕੇ ਉਹਦੇ ਅੰਦਰ ਹੀ ਅਵਾ ਤਵਾ ਆ। ਜੋ ਉਹਦੇ ਅੰਦਰ ਚੱਲਦਾ ਉਹੀ ਉਹਦੇ ਮੂੰਹ ਤਾਣੀ ਬਾਹਰ ਆਉਣਾ। ਅਸੀਂ ਇੰਨੇ ਚਿਰ ਤੋਂ ਬਿਮਾਰ ਆ, ਅਸੀਂ ਅਜੇ ਬਿਮਾਰ ਆ, ਅਸੀਂ ਨਹੀਂ ਠੀਕ ਹੋਣਾ, ਸਾਡੀਆਂ ਰਿਪੋਰਟਾਂ ਇਦਾਂ ਹੀ ਅੱਗੇ ਆਉਂਦੀਆਂ ਸੀ ਇੰਨੇ ਸਾਲ ਪਹਿਲਾਂ, ਇਦਾਂ ਹੀ ਹੁਣ ਆਈ ਜਾਂਦੀਆਂ। ਸਾਡੇ ਨਿਆਣੇ ਉਦੋਂ ਬਿਮਾਰ, ਅਸੀਂ ਹੁਣ ਬਿਮਾਰ, ਸਾਡੇ ਆਦਮੀ ਉਦੋਂ ਇਦਾਂ, ਹੁਣ ਵੀ ਇਦਾਂ, ਸਾਡਾ ਉਦੋਂ ਵੀ ਕੁਛ ਨਹੀਂ ਸੀ ਬਣਦਾ, ਸਾਡਾ ਹੁਣ ਵੀ ਕੁਛ ਨਹੀਂ ਬਣਦਾ, ਸਾਡਾ ਨਾ ਉਦੋਂ ਧਿਆਨ ਹਟਦਾ ਲੱਗਦਾ ਸੀ ਪ੍ਰਾਰਥਨਾ 'ਚ, ਨਾ ਹੁਣ ਲੱਗਦਾ। ਬੁਰੇ ਬੁਰੇ ਸੁਪਨੇ ਆਉਂਦੇ, ਦੁਸ਼ਟ ਆਤਮੇ ਆਣ ਕੇ ਗਲਤ ਕੰਮ ਕਰੀ ਜਾਂਦੇ, ਚੀਜ਼ਾਂ ਸੜੀ ਜਾਂਦੀਆਂ, ਮਸ਼ੀਨਰੀਆਂ ਖਰਾਬ ਹੋਈ ਜਾਂਦੀਆਂ। ਉਹਨਾਂ ਦੇ ਗਾਣੇ ਹੀ ਇਹ ਆ। ਉਹ ਉਹ ਇਦਾਂ ਇਦਾਂ ਦੀਆਂ ਗੱਲਾਂ ਕਰਨਗੇ ਜਿੱਦਾਂ ਕੋਈ ਖੁਸ਼ੀ ਦਾ ਗੀਤ ਸੁਣਾ ਰਹੇ ਹੋਣ। ਤੁਸੀਂ ਆਪਣੇ ਸ਼ਬਦ ਬਦਲ ਲਓ, ਤੁਹਾਡੇ ਹਾਲਾਤ ਪਰਮੇਸ਼ਵਰ ਨੇ ਬਦਲ ਦੇਣੇ। ਤੁਸੀਂ ਆਪਣੀਆਂ ਸੋਚਾਂ ਬਦਲ ਲਓ, ਤੁਹਾਡੇ ਦਿਨ ਬਦਲ ਜਾਣੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ।